छिहत्तर गणतंत्रता दिवस पर अमित रंधावा वाल्मीकि समाज के पंजाब प्रधान ने झंडा फहराने की रस्म को अदा किया। महेश स्कूली बच्चों ने राष्ट्रीय गीत गाकर झंडे को सलामी दी और आए हुए स्कूली बच्चों को भी सम्मानित किया गया। मोहल्ला वासियों ने भी बढ़ चढ़कर हिस्सा लिया और जानकारी देते हुए अमित रंधावा ने कहा कि देशवासियों को हमेशा ही इस दिन को खुशियों से मनाना चाहिए और हर व्यक्ति को अपने घर पर तिरंगा लहराना चाहिए, क्योंकि देश की आन और शान ही हमारा तिरंगा है। काफी फौजी भाइयों ने इस झंडे के लिए कुर्बानियां देकर इस झंडे की आन और शान की रक्षा की है। वैसे ही हम भी ऐसे ही इस तिरंगे की रक्षा करेंगे। कोई भी देश में आफत आती है तो हम भी चट्टान की तरह इस झंडे की रक्षा करने के लिए हमेशा ही तैयार रहे।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਸਟੇਟ ਪ੍ਰੈਜ਼ੀਡੈਂਟ। ਅੱਜ ਅਸੀਂ ਭਾਰਤ ਦੇ ਗੌਰਵ ਦੇ ਵਿੱਚ ਤਿਰੰਗਾ ਲਹਿਰਾ ਕੇ ਭਾਰਤ ਦਾ ਮਾਣ ਵਧਾਇਆ ਆ। ਛਿਹੱਤਰਵੀਂ ਵਰਸ਼ਗੰਢ ਦੇ ਉੱਤੇ ਪੂਰੇ ਦੇਸ਼ ਵਾਸੀਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਆ ਔਰ ਭੀਮ ਰਾਓ ਡਾਕਟਰ ਦੀ ਅੰਬੇਦਕਰ ਦੀ ਦੇਣ ਸੰਵਿਧਾਨ, ਜੋ ਕਿ ਭਾਰਤ ਦੇ ਵਿੱਚ ਨਿਆਂ, ਕਾਨੂੰਨ, ਲੋਕਤੰਤਰ ਸਾਨੂੰ ਦਿੰਦਾ ਆ। ਮੈਂ ਡਾਕਟਰ ਭੀਮ ਰਾਓ ਨੂੰ ਯਾਦ ਕਰਦੇ ਹੋਏ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦਾ ਆ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਤਿਉਹਾਰ ਛੱਬੀ ਜਨਵਰੀ ਮਨਾ ਰਹੇ ਹਾਂ ਔਰ ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਆ ਔਰ ਵਿਦੇਸ਼ੀ ਤਾਕਤਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਆ ਕਿ ਅਸੀਂ ਪੂਰੇ ਭਾਰਤੀ, ਅਸੀਂ ਭਾਰਤ ਦੇ ਉੱਤੇ ਕੋਈ ਸੰਕਟ ਆਏ ਜਾਂ ਕੁਛ ਆਏ, ਅਸੀਂ ਭਾਰਤ ਦੇ ਅੱਗੇ ਚਟਾਨ ਵਾਂਗੂ ਖੜੇ ਆ। ਕੋਈ ਵੀ ਵਿਦੇਸ਼ੀ ਤਾਕਤ ਇਸ ਤਿਰੰਗੇ ਦੇ ਸ਼ਾਨ ਦੇ ਵਿੱਚ ਕੋਈ ਵੀ ਕੋਈ ਘੁਸਪੈਠ ਕੋਈ ਕਰੇ, ਅਸੀਂ ਇਸ ਦੀ ਸ਼ਾਨ ਦੇ ਖਾਤਰ ਸਿਰ ਝੁਕਾ ਨਹੀਂ ਸਕਦੇ, ਸਿਰ ਕਲਮ ਜ਼ਰੂਰ ਕਰਾ ਸਕਦੇ ਹਾਂ। ਬੰਦੇ।
ਮੈਂ ਅਨੂ ਕੁਮਾਰ ਅੱਜ ਇਸ ਵਰਸ਼ਗੰਢ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਇਹ ਛੱਬੀ ਜਨਵਰੀ ਦਾ ਤਿਉਹਾਰ ਅਸੀਂ ਸਦਾ ਹਰ ਸਾਲ ਇਸੇ ਤਰ੍ਹਾਂ ਹੀ ਮਨਾਉਂਦੇ ਰਹੀਏ। ਜੈ ਹਿੰਦ, ਜੈ ਭਾਰਤ।
ਮੈਂ ਜਨਰਲ ਸੈਕਟਰੀ ਪੰਜਾਬ, ਮੈਂ ਲੱਖ ਲੱਖ ਛੱਬੀ ਛੱਬੀ ਜਨਵਰੀ ਦੀ ਵਧਾਈਆਂ ਦਿੰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਵਧਾਈਆਂ ਦਿੰਦਾ ਵੀ ਇਹ ਹਰ ਸਾਲ ਇੱਦਾਂ ਹੀ ਅਸੀਂ ਮਨਾਉਂਦੇ ਰਹੀਏ। ਜੈ ਭਾਰਤ, ਜੈ ਭਾਰਤ।